ਤੂੰ ਐਂ ਕਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ,
ਮੈਟ ਕਿੱਥੇ ਆ ਗਿਆ?
ਗੋਬਰ ਗੋਬਰ ਹੋਈ ਪਈ ਹੈ ਚਾਰੇ ਪਾਸੇ, ਗੋਬਰ ਗੋਬਰ ਹੋਈ ਪਈ ਹੈ ਚਾਰੇ ਪਾਸੇ। ਅੱਜ ਗੋਬਰ ਚੱਕਣਾ ਹੀ ਆਪਾਂ। ਕਿਆ ਬਣੇ, ਕਿਆ ਬਣੇ, ਕਿਆ ਬਣੇ। ਲਓ ਜੀ, ਕਿਵੇਂ ਵੱਢਿਆ ਪਿਆ। ਹਾਂ,
7 ਵਜੇ ਆਇਆ ਮੰਮੀ ਤੇ ਆਈ।
ਕੌਣ? ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ ਆਪਾਂ ਵੀ ਵਧੀਆ ਜੀ, ਕਿਰਪਾ ਵਾਹਿਗੁਰੂ ਦੀ। ਤੇ ਤਰੀਕ ਹੋ ਗਈ ਅੱਜ 16 ਜੂਨ, ਮਾਰਨਿੰਗ ਦਾ ਹੋ ਗਿਆ ਟਾਈਮ। ਤੇ ਅੱਜ ਜਿਹੜਾ ਮੌਸਮ ਆ, ਸਵੇਰੇ ਸਵੇਰੇ ਬੱਦਲ ਵਾਲਾ ਹੋ ਰਿਹਾ, ਬੱਦਲ ਬਾਈ ਬੱਦਲ ਪੂਰਾ ਹੋ ਰਿਹਾ। ਤੇ ਅੱਜ ਮੀਂਹ ਵੀ ਦੱਸਿਆ ਹੋਇਆ, ਕਹਿੰਦੇ ਮੀਂਹ ਆਊਗਾ। ਤੇ ਚਾਹ ਪੀ ਕੇ ਆਪਾਂ ਮਸ਼ੀਨ ਲਾਇਆ ਏ, ਮੱਝਾਂ ਵਾਲੇ ਘਰੇ ਆ ਗਏ। ਨਾਲੇ ਤਾਂ ਹੁਣ ਧਾਰਾਂ ਕੱਢਾਂਗੇ, ਨਾਲੇ ਹੁਣ ਆਪਾਂ ਚੱਕਾਂਗੇ ਗੋਹਾ ਤੇ ਕੰਮ ਨਿਬੇੜ ਦਈਏ ਮੱਝਾਂ ਵਾਲਾ ਤੇ ਗੋਹੇ ਵਾਲਾ, ਧਾਰਾਂ ਵਾਲਾ। ਤੇ ਜਿਹੜੇ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਹੋ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ। ਨਾਲ ਇੱਕ ਥਾਂ ਤੇ ਇਕੱਠਾ ਕਰ ਲਾਂਗੇ, ਫੇਰ ਇਹਨੂੰ ਚੱਕਾਂਗੇ। ਕੋਈ ਕਰਦਾ ਨੀ।
ਫਿਰ ਹੁਣ ਦੁਪਹਿਰੇ ਨਵਾਉਣੇ ਤਾਂ ਹੈਗੇ ਆ, ਦੁਪਹਿਰੇ ਵਧੀਆ ਨਵਾ ਦੇ। ਕੇਰਾ ਦਾ ਕੰਮ ਨਿਬੜ ਜਾਂਦਾ ਹੈ, ਗਰਮੀ ਹੈ।
ਮੀਂਹ ਆਊਗਾ ਅੱਜ।
ਮੀਂਹ ਤਾਂ ਆਊ, ਫਿਰ ਪੀਣਾ ਤਾਂ ਲਾਉਣਾ ਗੋਹਾ ਚ। ਮੈਂ ਤਾਂ ਇੰਨਾ ਉਰਾਂ ਕਿਵੇਂ ਆ ਰਿਹਾ?
ਬੱਦਲ ਦੇਖੋ ਜੀ ਕਿੰਨਾ, ਪਸ਼ੂਆਂ ਨਹੀਂ ਕਰਿਆ ਹੋਇਆ, ਹੋਰ ਕਿਵੇਂ ਆ ਰਿਹਾ।
ਸਹੀ ਕਰਕੇ ਨਹੀਂ ਕੱਢਦੇ ਕਿਸੇ ਜਿੱਥੇ ਪਿਆ ਹੁੰਦਾ ਉੱਥੇ ਹੀ ਬੰਨ ਜਾਂਦੇ।
ਅੱਜ ਬੱਦਲ ਬੱਦਲ ਹੋ ਰਿਹਾ ਸਾਰੇ ਕਿਤੇ। ਪਹਿਲਾਂ ਗੋਹੇ ਚੁਕਾ ਹੀ ਸਿੱਟੀਏ।
ਫੌੜਾ ਟੁੱਟ ਜੂਗਾ, ਐ ਕਿਸੇ ਨੇ ਨੀ ਜੜਾ ਕੇ ਦੇਣਾ।
ਨਾ ਝਾੜ ਨਾ
ਉਹ ਭਾਰੇ ਜੇ ਨਾਲ ਹੀ ਚੱਕਣਾ ਪਿਆ, ਖਿੱਚਣਾ ਪਿਆ ਕਰੂਗਾ।
ਬਾਹਲਾ ਜੰਮਿਆ ਪਿਆ ਪਰਾਂ।
ਪਰ ਮਿਲੇਸ਼ਨ ਨਾ ਕਰਾ ਦਈਏ, ਤੇਰਾ ਲਿਬੜੂਗਾ ਇਹ। ਲਓ ਜੀ, ਆਪਾਂ ਗੋਹਾ ਚੱਕ ਦਈਏ ਪਹਿਲਾਂ ਪਹਿਲਾਂ, ਫਿਰ ਆਪਾਂ ਧਾਰਾਂ ਕੱਢਾਂਗੇ। ਤੇ ਅੱਜ ਬੱਦਲਵਾਈ ਪੂਰੀ ਬਣੀ ਪਈ ਆ। ਮੌਸਮ ਪਰ ਐ ਆ ਔਸਮ ਮੌਸਮ ਅੱਜ ਔਸਮ ਹੈਗਾ, ਘੈਂਟ ਹੈਗਾ।
ਹੁਣ ਕਢਾਉਂਦੇ ਅੱਗੇ ਤੇ ਚੱਕ ਚੱਕ ਕੇ ਪਏ ਜਾਂਦੇ। ਹੁਣ ਜਿਹੜਾ ਸਾਹ ਸਾਹ ਦਾ ਬਾਹਰ ਰਹਿ ਜਾਂਦਾ, ਥੱਲੇ ਦਾ ਥੱਲੇ।
ਹੋਰ ਹੁਣ ਤਾਂ ਸਮਝ।
ਇਸ ਹਿਸਾਬ ਨਾਲ ਹੈ ਓਏ।
ਹਾਂ, ਤੇ ਰੋਈ ਗਿਆ।
ਚੱਲ ਜਾੜ ਦਿਖਾ ਕਿਹੜੀ ਆ ਤੇਰੀ, ਆ ਜਾ।
ਇੱਧਰ ਵਿਖਾ ਭੈਣ।
ਆ ਜਾ, ਦੇਖਾਂ ਕਿਹੜੀ ਜਾੜ ਆ। ਲੈ ਦੇਖਾ, ਲਾਈਟ ਲਾ ਕੇ ਦੇਖਦੇ ਆ ਬਈ।
ਟੋਪੀਆਂ ਤਾਂ ਇੰਨੀਆਂ
ਆਏ ਹਾਂ, ਕੀੜਾ ਲੱਗ ਰਿਹਾ ਤੇਰੀ ਜਾੜ ਨੂੰ।
ਟੋਫੀਆਂ ਨਾਲ ਹੀ ਹੁੰਦੀ ਹੈ।
ਹਾਏ, ਕੀੜਾ ਲੱਗ ਰਿਹਾ। ਹੁਣ ਤੂੰ ਟੌਫੀਆਂ ਖਾਧੀਆਂ ਨੇ ਜੀ, ਕੀੜੇ ਸਾਰਾ ਮੂੰਹ ਖਾ ਜਾਣਗੇ ਤੇਰੇ। ਟੌਫੀਆਂ ਨਹੀਂ ਖਾਣੀਆਂ, ਠੀਕ ਆ? ਫਿਰ ਤੇਰੇ ਡਾਕਟਰ ਜਿਹੜਾ ਅੰਦਰ ਟੀਕਾ ਲਾ ਦੂ।
ਤੇ ਦੁਕਾਨ ਨਹੀਂ ਖੋਲਣੀ।
ਪੱਕੀ ਗੱਲ ਆ?
ਨਾਲ ਹੀ ਉਹਦੇ ਹਿੱਸਾ ਹੀ ਪਾ ਲਾ।
ਪੱਕੀ ਗੱਲ ਆ? ਪਾ ਲਈ ਫਿਰ, ਵਧੀਆ ਗੱਲ ਆ।
ਹਿੱਸਾ ਹੀ ਪਾ ਲਾ ਇਹਦੇ।
ਵਧੀਆ ਗੱਲ ਆ ਇਹ ਤਾਂ। ਸਾਨੂੰ ਫੋਨ ਦੇ ਦਿਆ ਕਰੇਗਾ ਫਿਰ ਤੂੰ?
ਆਦੀ ਰੰਗ ਤੇ ਲੈ ਲਿਓ।
ਆਪਦੀ ਦੁਕਾਨ ਤੇ? ਅਸੀਂ ਤੇਰੀ ਦੁਕਾਨ ਤੇ ਲਵਾਂਗੇ। ਤੂੰ ਸਾਨੂੰ ਫ੍ਰੀ ਚ ਫੋਨ ਦੇ ਦਿਆ ਕਰੇਗਾ?
ਨਹੀਂ।
ਕਿਉਂ, ਕਾਹਤੋਂ ਹੈ?
ਦੀਦੀ ਆ ਦਿਆ ਕਰੂਗਾ ਹਨਾ।
ਮੈਂ ਤੁਹਾਨੂੰ ਫ੍ਰੀ ਤੇ ਨਹੀਂ ਦਿੰਦਾ।
ਪੈਸੇ ਨਾ ਦੇਂਗਾ? ਤੂੰ ਤਾਂ ਬੜਾ ਖਰਾਬ ਜਵਾਕ ਆ ਓਏ। ਚੱਲ ਠੀਕ ਆ, ਕੋਈ ਨਹੀਂ, ਪੈਸੇ ਤੇਰੀ ਤੂੰ ਪਵਾ ਕੇ ਲਿਆ ਜੀ ਥਾਲਾ।
ਜਾਂ ਨਾਲ ਹੀ ਦਿੱਤੀ ਹਿੱਸਾ ਹੀ ਪਾ ਲਾ ਪਰੇ। ਤੈਨੂੰ ਪੈਸੇ ਦੇ ਦਿੰਦੇ, ਸਕੂਲੇ ਨਾ ਜਾਇਆ ਕਰ।
ਚੰਗਾ, ਜਦੋਂ ਵੱਡਾ ਹੋ ਗਿਆ।
ਠੀਕ ਬਾਏ ਬਾਏ।
ਕਹਿੰਦਾ ਚੰਗਾ ਜਦੋਂ ਵੱਡਾ ਆ ਗਿਆ। ਆ ਜੀ ਚੰਗਾ, ਥਾਲਾ ਪਵਾ ਕੇ ਲੈ ਜੀ। ਚੰਗਾ ਓਏ, ਘਰ ਦਾ ਪਤਾ ਲੱਗ ਗਿਆ ਨਾ ਤੈਨੂੰ? ਡਾਕਟਰ ਸਾਹਿਬ ਅੰਦਰ ਪਏ ਨੇ ਸੁੱਤੇ ਹਜੇ। ਕੱਲਾ ਆ ਜੀ। ਚੰਗਾ
ਕਿੰਨਾ ਬੋਲਦਾ।
ਚੰਗਾ, ਬਾਏ।
ਜੇ ਇੱਥੇ ਹੋਇਆ ਦੱਸ
ਚੰਗਾ
ਜੇ ਜਾਣ ਤੇ ਹੋਇਆ ਦੱਸ ਦਿਓ, ਜੇ ਇੱਥੇ ਹੋਇਆ।
ਚੰਗਾ, ਜੇ ਦੁਕਾਨ ਤੇ ਹੋਇਆ ਦੱਸ ਦਾਂਗੇ। ਚੰਗਾ, ਬਾਏ।
ਬਾਏ ਬਾਏ।
ਮਤਲਬ ਇਹ ਆ, ਇਧਰ ਜਮੀ ਖਤਮ ਹੋਈ ਜਾਂਦੀ ਆ ਅੱਖ ਵਾਲੀ ਗੱਠ ਜੀ।
ਹੂੰ।
ਹਾਂ, ਬਹੁਤ ਘਟ ਗਈ।
ਘਟ ਗਈ ਹੁਣ।
ਆ ਜਦੋਂ ਅੱਖ ਬੰਦ ਕਰਦੀ ਉਹ ਤਾਂ ਜਮੀ ਨਹੀਂ ਦਿੰਦੀ ਹੈਗੀ। ਹਾਂ, ਇਹ ਤਾਂ ਜਮੀ ਹੀ ਨਹੀਂ ਦਿੰਦੀ ਹੈਗੀ। ਜੇ ਸ਼ੀਸ਼ੇ 'ਚ ਖੜ ਕੇ ਦੇਖੀ, ਇਹ ਤਾਂ ਇਕੱਠੀ ਜੀ।
ਅੱਛਾ।
ਆਪਣੇ ਸਵੇਰੇ ਦੋ ਮੱਝਾਂ ਦੀ ਤਾਂ ਉਹ ਆ ਗਈ ਏ ਲਾਈਟ। ਲਓ ਜੀ, ਇੱਕ ਮੱਝ ਗਾਂ ਦੀ ਧਾਰ ਕੱਢ ਲਈ ਆਪਾਂ, ਮੱਝ ਦੀ ਰਹਿ ਗਈ ਤੇ ਆਪਾਂ ਸਾਰਾ ਅੰਦਰੋਂ ਧੋਤਾ, ਇਹ ਸਾਫ਼ ਕਰਤਾ। ਬੱਦਲਵਾਈ ਹੋ ਰਹੀ ਹੈ ਸਾਰੇ ਪਾਸੇ, ਬੱਦਲ ਬੱਦਲ ਹੋਏ ਪਏ ਨੇ, ਮੀਂਹ ਆਉਣ ਵਾਲਾ ਗਾ, ਦੇਖ ਲਓ। ਹੈਗੀ ਆ ਬੱਲੀ। ਪੀਣੇ ਵਾਲੇ ਗੱਟੇ ਵੀ ਆ ਪਏ ਨੇ, ਥੱਲੇ ਡਿੱਗ ਗਏ।
ਇਹਦੇ ਨਾਲ ਡਾ ਕੇ ਆਪਾਂ ਝਾਰਨੇ ਨਾਲ ਝਾਰਦਾ ਸੀ ਮੈਨੂੰ ਪਤਾ।
ਬੱਗਾ ਤਾਂ ਇਸੇ ਨਾਲ ਹੀ ਕਰਦਾ ਹੁੰਦਾ ਸੀ।
ਬੱਗਾ ਤਾਂ ਹੀ ਕਰਦਾ ਹੁੰਦਾ ਸੀ, ਇਹਦੇ ਨਾਲ ਉਹ ਨਿਕਲ ਜਾਂਦੀ ਆ ਬਰੀਕ ਜੀ।
ਚੱਲ ਆ ਜਾ ਫਿਰ, ਮੈਂ ਪੱਖਾ ਕੱਢਦੀ ਆ। ਲਓ ਜੀ, ਆਪਾਂ ਪੀਣਾ ਕਰਦੇ ਆ ਨਾ, ਪੀਣੇ ਕਰਨ ਵਾਲੇ ਸੀਗੇ ਤੇ ਅੱਜ ਬੱਦਲ ਜਿਹਾ ਹੋ ਗਿਆ, ਉਹਦੇ ਕਰਕੇ ਐ ਹੋ ਗਿਆ ਵੀ ਉਹਦੇ ਮੀਂਹ ਮੂੰਹ ਨਾ ਆ ਜੇ ਵੀ ਕਰ ਦਈਏ। ਅੱਗੇ ਤਾਂ ਸੀਰੀ ਕਰਦਾ ਹੁੰਦਾ ਸੀ, ਹੁਣ ਸੀਰੀ ਆਪਣਾ ਕੰਮ ਆ ਖੇਤ। ਗੇਟ। ਆਹ ਦੇਖੋ ਆਪਣੇ ਕਰੇਲਿਆਂ ਦੀਆਂ ਬੇਲਾਂ, ਕਰੇਲਿਆਂ ਦੇ ਵੀ ਦੱਬੇ ਸੀ ਵਿਚਾਰੀਆਂ, ਬੇਲਾਂ ਤਾਂ ਹੋ ਗਈਆਂ। ਇੱਧਰ ਤੁਲਸੀ, ਇਹਦੇ ਉੱਤੇ ਨੇ ਪਪੀਤੇ ਦੇ ਬੀ ਦੱਬੇ ਸੀ, ਪਪੀਤੇ ਹੋ ਗਏ, ਖਾਇਆ ਕਰਾਂਗੇ ਫਿਰ। ਚਲਾਵਾਂ? ਚੱਲ ਮੈਂ ਸਿੱਖਦੀ ਆ, ਮੈਂ ਕਦੇ ਕਰਿਆ ਨਹੀਂ।
ਗੁੱਲੀ ਡੰਡਾ ਇਹ ਦੇਖ ਕਿੰਨਾ ਨਿਕਲਦਾ।
ਹਾਂ ਏ।
ਉਹ ਛੱਜਾਂ ਵਾਲੇ ਤਾਂ ਇੰਨਾ ਆਉਂਦੇ ਸੀ, ਛੱਜ ਹੀ ਤੇ ਲਈ ਆਇਆ ਪਤਾ ਨਹੀਂ।
ਫਿਰ ਆਪਾਂ ਨੂੰ ਕਿਹੜਾ ਪਤਾ ਸੀ ਉਹ। ਉਹਦਾ ਬੱਗੇ ਨੇ ਦੱਸਣਾ ਸੀ ਵੀ ਸੱਜ ਉਹ ਹੋ ਗਿਆ ਤੁਹਾਡਾ।
ਇਹਦਾ ਝਾੜਨਾ ਪਊਗਾ, ਉਹ ਤਾਂ ਐਂ ਪਿਹਾ ਦਿੰਦਾ। ਕਿੰਨਾ ਗੰਦ ਜਿਹਾ ਗੰਦ।
ਫੂਸ ਜਿਹੀ ਆ ਜ਼ਿਆਦਾ, ਉਹ ਤਾਂ ਸਾਫ਼ ਪਈ ਆ।
ਗੁੱਲੀ ਡੰਡਾ ਦੇਖ ਤੂੰ।
ਗੁੱਲੀ ਡੰਡਾ ਤਾਂ ਹੈਗਾ। ਇੱਕ ਮੈਂ ਕਰਕੇ ਦੇਖਾਂ।
ਕਿਹੜੀਆਂ ਕਿਹੜੀਆਂ ਭੈਣਾਂ ਪੀਣੇ ਕਰਦੀਆਂ ਨੇ, ਦੱਸਿਓ ਜ਼ਰੂਰ। ਅਸੀਂ ਤਾਂ ਪਹਿਲਾਂ
ਪਿੰਡ ਤਾਂ ਹਜੇ ਵੀ ਨੀ ਕਰਦੇ
ਤਾਂ ਨਹੀਂ ਸੀ ਅਸੀਂ ਕਰਦੀਆਂ।
ਪੀਣੇ ਕਰਾਉਣ ਦਾ। ਸਾਰੇ ਲੋਕ ਪਤਾ ਕੀ ਕਰਦੇ ਨੇ? ਹੁਣ ਤਾਂ ਅਗਲਾ ਉੱਥੋਂ ਦਬਾ ਲਿਆਉਂਦਾ ਜਿਹੜੀ ਰੱਖੀ। ਪਿੰਡ ਵੀ ਇਹੀ ਕਰਦੇ, ਕਦੇ ਵੀ ਨਹੀਂ ਪੀਣਾ ਕੀਤਾ ਉਹਨਾਂ ਨੇ ਕਦੇ ਵੀ। ਕੋਈ ਉੱਥੇ ਮਸ਼ੀਨਾਂ ਹੁੰਦੀਆਂ ਨੇ, ਉੱਥੇ ਦਵਾ ਲਿਆਉਂਦੇ ਨੇ।
ਹਟਾ ਕੇ ਪੱਖਾ ਲਵਾ ਕੇ ਪਵਾਵਾਂਗੇ ਢੋਲਾਂ 'ਚ, ਸਾਫ਼ ਕਰਾ ਕੇ।
ਕੱਢਿਆ ਪਿਆ ਆ, ਕੱਢਿਆ ਪਿਆ ਆ।
ਹੋਰ ਕਚਰੇ ਵਾਲਾ ਭਈਆ ਆ ਗਿਆ। ਮਾਰਾਂ ਆਵਾਜ਼?
ਪਰਾਂ ਹੋ, ਪਰਾਂ ਨਾ ਹੋਵੇ, ਦੇਖ ਲਾ।
ਜਾਵਾਂ? ਬੋਰੀ ਬੋਰੀ ਜੀ ਪਾਏ ਆਉਂਦੇ ਆ। ਉੱਤੇ ਪੈਂਦਾ।
ਮੂਹਰੇ ਕਾ ਖੜੀ ਹੋਈ
ਮੈਂ ਕਚਰੇ ਵਾਲੇ ਨੂੰ ਉਡੀਕਦੀ ਸੀ।
ਬਸ।
ਆਪਣੇ ਗੱਟਾ ਅੱਡੀ ਹੁੰਦਾ।
ਲੋਕ ਰੋਜ਼ ਡਸਟਬਿਨ ਪਰ
ਦੇਸੀ ਬੰਦੇ ਫਿਰ ਕੀ ਆਪਣੇ ਫਿਰ ਹੋਰ।
ਕਰਕੇ ਪਾ ਦਿੰਦੀ ਆ ਇਹਨੇ ਹਨਾ ਦੇ
ਕਚਰੇ ਵਾਲੇ ਭਾਈ ਆ ਗਏ ਸੀ ਜੀ, ਕਚਰੇ ਵਾਲੇ ਭਈਏ ਆ ਗਏ। ਭਈਏ ਮੈਂ ਕਰਦੀ ਆ।
ਪਈਆ।
ਕਚਰੇ ਵਾਲੀ ਗੱਡੀ ਆ ਗਈ ਸੀ। ਇੱਥੇ ਨਾ ਸਰਕਾਰੀ ਗੱਡੀ ਲੱਗੀ ਹੋਈ ਆ ਮਾਰਕੀਟ ਕਮੇਟੀ ਵੱਲੋਂ, ਐ ਕੂੜਾ ਪਵਾ ਕੇ ਲੈ ਕੇ ਜਾਂਦੇ ਆ ਘਰਾਂ 'ਚ, ਤੇ ਬਸ ਆਪਾਂ ਸਿੱਟਣਾ ਹੀ ਹੁੰਦਾ ਚੱਕ ਕੇ ਆਪਦੇ ਘਰ ਦਾ ਕੂੜਾ, ਤੇ ਆਪਾਂ ਉਹ ਪਾਇਆਗਾ। ਹੁਣ ਇਹ ਵਧੀਆ ਸਹੂਲਤ ਆ ਗਈ ਸਾਡੇ ਬੋਹਾ ਦੇ ਵਿੱਚ, ਇਹ ਸਹੂਲਤ ਆ ਗਈ, ਟੈਨਸ਼ਨ ਨਹੀਂ ਰਹਿੰਦੀ। ਮਾਰਕੀਟ ਕਮੇਟੀ ਵਾਲੀ ਇਹ ਸਰਕਾਰੀ ਗੱਡੀ ਲੱਗੀ ਹੋਈ ਆ, ਗਿੱਲਾ ਸੁੱਕਾ ਦੋਨੇ ਤਰ੍ਹਾਂ ਦਾ ਕੂੜਾ ਤੁਸੀਂ ਪਾ ਸਕਦੇ ਹੋ। ਕੀ ਕਰੇਂਗੀ ਹੁਣ, ਝਾੜੇਂਗੀ?
ਹਾਂ, ਪਹਿਲਾਂ ਝਾੜ ਕੇ ਪਾ ਦਿੰਦੀ ਆ, ਜਿੰਨਾ ਘਟਿਆ ਹੋਰ ਡਾਲਾਂਗੇ।
ਚਾ ਇੱਕ ਗੱਟਾ ਪੂਰਾ ਕਰ ਲਾਂਗੇ ਹੈ, ਬਹੁਤ ਆ ਇੱਕ ਗੱਟਾ ਪੂਰਾ ਤਾਂ। ਰੋੜੀ ਹੈਗੀ ਇਹਦੇ ਵਿੱਚ ਕਿਤੇ ਕਿਤੇ ਜੀ।
ਐਂ ਜਿਹੜਾ ਕੋਈ ਗੁੱਲੀ ਡੰਡਾ ਰਹਿੰਦਾ ਉਹ ਨਿਕਲ ਜੂਗਾ।
ਇਹਦੇ ਸੁਸਰੀ ਪੈ ਰਹੀ ਹੈ ਇਹਦੇ ਵਿੱਚ,
ਬਸ ਫਿਰ ਤਾਂ ਪੈਣੀ ਹੈ ਪੁਰਾਣੀ ਕਣਕ।
ਨਵੀਂ ਚ ਤਾਂ ਨਹੀਂ ਪੈ ਗਈ ਹੋਣੀ ਕਿਤੇ? ਲੱਗ ਜਾਣਗੇ ਹੁਣ ਤਾਂ ਪੈਣ।
ਅੱਜ ਰੱਬ ਨੇ ਵਧੀਆ ਠੰਡ ਕਰਤੀ ਹੈ ਨਾ।
ਹਾਂ।
ਪਤਾ ਸੀ ਵੀ ਪੀਣਾ ਕਰਨਾ ਇਹਨਾਂ ਨੇ।
ਹੋਰ 2-3 ਦਿਨ ਦੇ ਟਾਲੇ ਹੋਈ ਜਾਂਦੇ ਨੇ, ਗਰਮੀ ਸੀ ਕੁਛ ਤਾਂ।
ਕੱਲ ਕਰਨਾ ਸੀ, ਕੱਲ ਫਿਰ ਆਪਾਂ ਉੱਧਰ ਵਗ ਗਏ। ਕੱਲ ਮੇਰੀ ਸਲਾਹ ਸੀ, ਮੈਂ ਕਿਹਾ ਅੱਜ ਪੱਕਾ ਪੀਣਾ ਕਰਾਂਗੇ।
ਮੋਟਾ ਆਟਾ ਰਖਾਵਾਂਗੇ, ਨਾਲੇ ਬਰੀਕ ਨਹੀਂ ਰਖਾਉਂਦੇ, ਮੈਦਾ ਬਣਾ ਦਿੰਦੇ ਨੇ।
ਹਾਂ, ਵੀ ਥੋੜਾ ਜਿਹਾ ਮੋਟਾ ਕਰਦੇ ਵੀ, ਉਹ ਤਾਂ ਬਾਹਲਾ ਬਰੀਕ ਹੁੰਦਾ।
ਮੈਦਾ ਮੈਦਾ ਜਮੀ।
ਬਾਹਲੇ ਲੋਕ ਬਰੀਕ ਕਰਾਉਂਦੇ ਆ ਨਾ, ਫਿਰ ਅਗਲੇ ਇੱਕ ਉਸ ਦੀ ਰੱਖਦੇ ਨੇ।
ਉਹ ਫਾਇਦਾ ਨਹੀਂ ਨਾ ਉਹ। ਲਓ ਜੀ, ਪੀਣੇ ਆਪਾਂ ਦੋ ਕਰਤੇ ਤੇ ਹੁਣ ਆਪਾਂ ਨੂੰ ਟਾਈਮ ਨਾ ਹੈ।
ਇਹ ਤਾਂ ਹੀ ਡਾ ਕੇ ਪਾ ਦਿੰਦਾ। ਇਹ ਤਾਂ ਹੀ ਡਾ ਕੇ ਪਾ ਦਿੰਦਾ।
ਹਾਂ, ਤੇ ਹੁਣ ਆਪਾਂ ਨੂੰ ਆਰਾਮ ਮਿਲ, ਟਾਈਮ ਲੰਘ ਜੂਗਾ, ਫਿਰ ਫੇਰ ਕਰ ਲਾਂਗੇ ਆਪਾਂ।
ਇਹਨੇ ਝਾੜ ਕੇ ਸੁੱਟ ਦਿੰਦਾ।
ਤੇ ਹੁਣ ਆਪਾਂ ਬਣਾਉਣੇ ਆਂਗੇ ਚਾਹ। ਚਾਹ ਹਜੇ ਬਣਾਈ ਨਹੀਂ ਆਪਾਂ ਦੁਬਾਰੇ, ਇੱਕ ਵਾਰ ਤਾਂ ਬਣਾ ਲਈ ਸਵੇਰੇ, ਦੂਜੀ ਵਾਰ ਬਣਾਉਣੇ ਆ। ਲਓ ਜੀ, ਚਾਹ ਆਪਣੀ ਉਬਲੀ ਜਾਂਦੀ ਹੈ। ਇੱਧਰ ਮਿੱਠੀ ਚਾਹ ਰੱਖੀ ਹੈ, ਇੱਧਰ ਆਪਾਂ ਫਿੱਕੀ ਚਾਹ ਰੱਖੀ ਹੈ। ਤੇ ਹੁਣ ਆਪਾਂ ਮਧਾਣੀ ਲਾਈ ਹੋਈ ਹੈਗੀ, ਮਧਾਣੀ ਘਿਓ ਕੱਢਦੇ ਆਂਗੇ। ਤੇ ਮੱਖਣੀ ਆਈ ਪਈ ਆ, ਘਿਓ ਕੱਢਦੀ ਆਪਾਂ ਹੁਣ। ਲਓ ਜੀ, ਤਾਜ਼ੀ ਮੱਖਣੀ ਆਪਾਂ ਕੱਢ ਦਈਏ ਹੁਣ, ਉਹ ਜਿਹੜੀ ਪਹਿਲਾਂ ਵਾਲੀ ਹੈਗੀ। ਤੇ
ਆਹ ਕਾਹਦੀਆਂ ਨੇ ਇੰਨੀਆਂ ਚਾਬੀਆਂ ਚੱਕੀਆਂ ਹੋਈਆਂ?
ਇਹ ਗਮਲੇ ਦੇ ਵਿੱਚ ਸੀਗੀਆਂ।
ਝਾੜੂ ਵੀ ਘਸ ਗਿਆ।
ਕਸ ਨਹੀਂ ਆ, ਹੁਣ ਰੋਜ਼ ਜੰਮ ਗਈ ਸਾਡੇ, ਬਾਹਲੀ ਜੰਮਦੀ ਆ ਇਹਦੇ ਵਿੱਚ ਬਰਫ਼। ਟੌਂਕਾ ਕੱਢ ਕੇ ਲੱਸੀ ਚ ਪਾ ਦਈਏ।
ਲੱਸੀ ਚ ਘਿਓ ਕੱਢਤਾ, ਬਰਫ਼ ਪਾਤੀ। ਹੁਣ ਕੀ ਕਰਾਂ?
ਆਹ ਗੱਟਾ ਜਿਹਾ ਤਾਂ ਰਖਾਉਣਾ।
ਉਹਦੇ ਉੱਤੇ
ਇੱਥੇ ਰੱਖ ਦਨੇ ਵਾ, ਖੜੇ ਕਰ ਦਨੇ।
ਚੱਲ।
ਚੁੰਨੀਆਂ ਦੇ ਕਿਹੜੀ ਕਿਹੜੀ ਲੈ ਕੇ ਜਾਵਾਂ?
ਕਿਵੇਂ? ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ। ਸਵੇਰ ਤੋਂ ਬਾਅਦ ਹੁਣ ਸ਼ਾਮ ਨੂੰ ਬਲੌਗ ਸ਼ੁਰੂ ਕਰਿਆ ਆਪਾਂ। ਤੇ ਹਾਏ ਲਾਈਟ ਜੀ ਪੈ ਕੇ ਕਿਵੇਂ ਆਉਂਦੀ ਹੈ ਕੈਮਰੇ ਦੇ ਵਿੱਚ।
ਇਹ ਆਹ ਚੁੰਨੀ ਕਰਦੇ, ਇਹਦੇ ਨਾਲ ਮਿਲਾ ਦੇ ਜੇ ਉਹ ਦੇਖੀ।
ਕਰ ਦੂਗਾ, ਮਿਲ ਤਾਂ ਜਾਊਗੀ।
ਇਹ ਆ ਲੈ ਜਾਂਦੀ ਆ ਹੈਨਾ, ਇਹਦੇ ਨਾਲ ਆਹ ਮਿਲਾ ਦੂਗਾ।
ਇਹਦੇ ਨਾਲ ਇਹ ਸ਼ਾਇਦ ਮਿਲੇ, ਇਹ ਨਹੀਂ ਮਿਲਦੀ।
ਫਿੱਕੀ ਕਰਤੀ।
ਦੇ ਪੁੱਛ ਲਈ ਭਾਈ, ਮੈਨੂੰ ਲੱਗਦਾ ਨਹੀਂ ਮਿਲਦੀ।
ਫਿਰ ਇਹਨਾਂ ਚੋਂ ਲੈ ਜਾਂਦੇ ਆ।
ਹਾਂ, ਇਹਨਾਂ ਚੋਂ ਮਿਲ ਜੂਗੀ।
ਆਹ ਦੋਨੇ ਲੈ ਜਾਂਦੇ। ਜਿਹੜੀ ਇਹਨੇ ਕਿਹਾ ਦੂਜੇ ਨੂੰ ਦੇਵਾਂਗੇ, ਇਹਨੂੰ ਨੀ। ਚੱਲ
ਚਲੋ ਜੀ, ਹੁਣ ਆਪਾਂ ਨਾ ਬਾਜ਼ਾਰ 'ਚ ਜਾ ਕੇ ਆਉਨੇ ਆ।
ਤੂੰ ਚੱਕ ਲਿਆ ਦੀ ਚੁੰਨੀ।
ਆਪਾਂ ਚੁੰਨੀਆਂ ਡਾਈ ਕਰਵਾਈਆਂ ਸੀ ਨਾ, ਉਹ ਚੁੰਨੀ ਨਾ ਉਹਨੇ ਖਰਾਬ ਕਰਤੀ ਭਾਈ ਨੇ, ਤੇ ਉਹ ਕਰਕੇ ਚੁੰਨੀ ਆਪਾਂ ਦੁਬਾਰਾ ਦੇ ਕੇ ਆਉਨੇ ਆ ਤੇ ਕੁਝ ਹੋਰ ਚੁੰਨੀਆਂ ਡਾਈ ਕਰਾਉਣੀਆਂ ਨੇ।
ਇਹ ਤਾਂ ਕਰ ਦੂਗਾ। ਆ ਤਾਂ ਤੂੰ ਸੂਟ ਹੰਡਾ ਦੇ ਵਿੱਚ ਲੈ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ। ਆ ਮੋਟਰ ਕਾਹਤੋਂ ਚਲਾਈ ਆ?
ਪਤਾ ਨਹੀਂ ਕਿਹੜੇ
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ। ਪਹਿਲਾਂ ਮੋਟਰ ਬੰਦ ਕਰਦਾ, ਖੜਕਾ ਬਹੁਤ ਕਰਦੀ ਆ, ਦਿਮਾਗ ਖਾਂਦੀ ਆ। ਆ ਕੇ ਚਲਾ ਲਾਂਗੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਹਨਾ ਬੱਦਲ ਅੱਜ ਸਾਰੇ ਦਿਨ ਹੀ ਬੱਦਲਵਾਈ ਹੋਈ ਰਹੀ।
ਯਾਰ ਬਹੁਤ
ਤੇ ਆਪਾਂ ਨਾ ਜਾ ਕੇ ਆਉਂਦੇ ਹਾਂ ਬਾਜ਼ਾਰ ਦੇ ਵਿੱਚ, ਕੰਮ ਧੰਦੇ ਆਪਾਂ ਮੱਝਾਂ ਪਸ਼ੂਆਂ ਦਾ ਸਾਰਾ ਨਿਬੇੜਤਾ। ਫੜੀ ਦੀ ਲਿਫਾਫਾ ਇਹ ਸਾਰਾ ਨਿਬੇੜਤਾ
ਹੱਥ ਦੇਖੀ ਕਿਵੇਂ ਪਏ।
ਤੇ ਸਕੂਟਰੀ
ਆ ਖੜੀ ਹੈ ਚਾਰਜ ਲਾਈ।
ਤੇ ਸਾਰਾ ਨਿਬੇੜਤਾ ਆਪਾਂ ਕੰਮ ਧੰਦਾ ਪਸ਼ੂਆਂ ਦਾ, ਗੋਹਾ ਗਾਹਾ ਸਿੱਟ ਕੇ ਬਾਜ਼ਾਰ ਚੱਲੇ ਆਂਗੇ।
ਫਟ ਲਿਆ।
ਹੁਣ ਆਪਾਂ ਚੁੰਨੀਆਂ ਡਾਈ ਕਰਾਈਆਂ ਸੀ, ਉਹ ਗਲਤ ਕਰਤੀਆਂ, ਦੁਬਾਰਾ ਸਹੀ ਕਰਾ ਕੇ ਲਿਆਉਂਦੇ ਆਂਗੇ। ਸਾਰਾ ਦਿਨ ਦੀ ਚਾਰਜ ਹੋ ਹੋ ਕੇ ਇਹ ਤਾਂ ਮੱਤ ਵੱਜੀ ਪਈ ਆ। ਬੰਦ ਕਰਨੀ ਸੀ ਹਨਾ ਇਹ ਆਪਾਂ, ਹਨਾ ਚਾਰਜ ਬੰਦ ਕਰਨਾ ਸੀ ਇਹਦਾ।
ਸਟੈਂਡ ਤਾਂ ਚੱਕ ਲਾ ਭੈਣ ਜੀ।
ਚੱਕਦੀ ਆ ਮੈਂ ਕਿਹਾ ਕਈ ਵਾਰ ਖੜਾਉਣਾ ਪੈ ਜਾਂਦਾ ਸਟੈਂਡ, ਤਾਂ ਨਹੀਂ ਸੀ ਚੱਕਿਆ। ਲਓ ਜੀ, ਆਪਾਂ ਆਪਦੀ ਲਿਮੋਜਨ ਤੇ ਚੱਲਾਂਗੇ। ਲਿਮੋਜਨ ਤੇ ਚਾਰਜਰ ਵਾਲੀ ਸਕੂਟਰੀ ਹੈ ਸਾਡੀ, ਚਾਰਜ ਵਾਲੀ। ਸਾਰਾ ਦਿਨ ਚਾਰਜ ਕਰੀ ਅੱਜ ਅਸੀਂ ਇਹ। ਜਾਣਾ ਸਿਰਫ 5-10 ਮਿੰਟ ਆ, ਚਾਰਜ ਸਾਰਾ ਸਵੇਰ ਦੀ ਲਾ ਰੱਖੀ ਹੈ ਸਕੂਟਰੀ। ਅੱਜ ਮੌਸਮ ਬਹੁਤ ਸੋਹਣਾ ਸੀ, ਸਾਰਾ ਦਿਨ ਬੱਦਲਵਾਈ ਰਹੀ ਆ।
ਆਪਾਂ ਉਦੋਂ ਹੀ ਵਗ ਜਾਣਾ ਸੀ ਨਾ।
ਕਦੋਂ?
3 ਵਜੇ।
ਹੁਣ ਕੀ ਹੋ ਗਿਆ?
ਹੁਣ ਲੇਟ ਹੋਵਾਂਗੇ ਕੰਮ ਨੂੰ ਨਾਲੇ। ਚੱਲ
ਅੱਗੇ ਤਾਂ ਆਪਾਂ 8 ਵਜੇ ਨੂੰ ਪੈ ਜਾਂਦੇ ਆ।
ਚੱਲ।
ਹੈ 8 ਵਜੇ ਨੂੰ ਪੈ ਜਾਂਦੇ ਆ ਜੀ। ਆ ਜਾਓ ਜੀ।
ਜੀ ਆਜੋ, ਬਣੇ ਰਹੋ ਆਪਣੇ ਨਾਲ ਵਲੌਗ ਦੇ ਨਾਲ, ਚੱਲਦੇ।